ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਫੁੱਲ ਸੂਟ ਦੀ ਕਟਿੰਗ ਦੱਸਾਂਗੇ ਤੇ ਇਸ ਦਾ ਨਾਪ ਇਹ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨੇ ਲੰਬਾਈ ਦੇਖਣੀ ਹੈ ਜੀ। ਇਹ ਫੁੱਲ ਭਾਰੀ ਨਾਪ ਦਾ ਸੂਟ ਆ, ਜਿੰਨੀ ਵੀ ਲੰਬਾਈ ਹੈ ਜੀ, ਜਿੰਨੀ ਲੈਂਥ ਆ, ਇਹ ਮੇਰੇ ਕੋਲ ਇਕਤਾਲੀ ਹੈ ਜੀ ਤੇ ਮੈਂ ਬਿਆਲੀ ਤੇ ਇੱਕ ਇੰਚ ਜ਼ਿਆਦਾ ਲੈ ਲੈਣਾ ਜੀ ਲੰਬਾਈ 'ਚ, ਤੇ ਤਿੰਨ ਇੰਚ ਹੇਠਾਂ ਘੇਰਾ ਮੋੜਨ ਦਾ ਲੈ ਲੈਣਾ ਜੀ, ਤੇ ਇਹਨੂੰ ਆਪਾਂ ਨੇ ਡਬਲ ਕਰ ਲੈਣਾ ਜੀ। ਤੇ ਆਪਾਂ ਇਹਨੂੰ ਇੱਕ ਸਾਰ ਮਿਣ ਕੇ ਕਮੀਜ਼ ਦਾ ਕੱਪੜਾ ਤਾਰ ਲਾਂਗੇ ਜੀ। ਮੈਂ ਤੁਹਾਨੂੰ ਤਾਰ ਕੇ ਦਿਖਾਨੀ ਆ। ਇਹ ਜਿੰਨੀ ਮੈਂ ਤੁਹਾਨੂੰ ਦੱਸਤਾ ਵੀ ਇੱਕ ਇੰਚ ਮੈਂ ਲੰਬਾਈ 'ਚ ਲਿਆ ਵਾ ਜ਼ਿਆਦੇ ਤੇ ਤਿੰਨ ਇੰਚ ਮੈਂ ਘੇਰਾ ਮੋੜਨ ਵਾਸਤੇ ਲਿਆ ਜੀ। ਤੇ ਹੁਣ ਇਹਨੂੰ ਮੈਂ ਤਾਰ ਲਾਂਗੀ ਕਮੀਜ਼ ਦੇ ਕੱਪੜੇ ਨੂੰ। ਆਹ ਤਾਰ ਲਿਆ ਜੀ ਮੈंने, ਦੇਖੋ ਇਹ ਇੱਥੋਂ ਫੜ ਕੇ ਦੋਨੋਂ ਸਿਰੇ ਮਿਲਾ ਕੇ ਤੇ ਇੱਧਰੋਂ ਫੜ ਕੇ ਜੀ ਆਪਾਂ ਨੇ ਝਟਕ ਲੈਣਾ ਕੱਪੜੇ ਨੂੰ ਤੇ ਇੱਕ ਸਾਰ ਕਰ ਲੈਣਾ ਜੀ। ਫਿਰ ਆਪਾਂ ਇਹਨੂੰ ਫਿਰ ਫੋਲਡ ਕਰ ਦਾਂਗੇ ਜੀ, ਫੋਰ ਫੋਲਡ ਹੋ ਜੂਗਾ ਇਹ। ਐ ਫਿਰ ਇੱਕ ਸਾਰ ਕਰ ਲਾਂਗੇ ਜੀ, ਫਿਰ ਹੋਰ ਫੋਲਡ ਕਰ ਲਾਂਗੇ ਜੀ ਆਪਾਂ ਇਹਨੂੰ ਤੇ ਐਂ ਵਿਛਾ ਲਾਂਗੇ। ਤੇ ਆਪਾਂ ਨੇ ਕੰਨੀਆਂ ਇੱਕ ਸਾਰ ਲੈ ਲੈਣੀ ਆ ਜੀ। ਤੇ ਦੇਖੋ ਇੱਧਰ ਕੰਨੀ ਹੈਗੀ ਨਹੀਂ ਜੀ, ਇੱਧਰ ਕੱਪੜੇ ਦੇ ਨਾਲ ਦੀ ਕੰਨੀ ਆ, ਤੇ ਆਪਾਂ ਇੱਧਰਲਾ ਪਾਸਾ ਕਰ ਲਾਂਗੇ। ਇੱਧਰ ਇੱਧਰ ਕੰਨੀ ਸਾਫ਼ ਆ ਜੀ, ਕਿਉਂਕਿ ਇਹ ਚਾਕ ਵਿੱਚ ਮੁੜ ਜੂਗੀ ਤੇ ਉੱਧਰ ਆਪਾਂ ਨੂੰ ਜਿਵੇਂ ਸਲਵਾਰ 'ਚ ਪੱਲੇ ਪਾਣੇ ਪੈਂਦੇ ਨੇ ਹਨਾ, ਤੇ ਇਸ ਕਰਕੇ ਉਹ ਦਿਖਦੀ ਆ, ਬੁਰੀ ਲੱਗਦੀ ਆ ਜੀ। ਆਪਾਂ ਇਹਨੂੰ ਇੱਕ ਸਾਰ ਕਰ ਲਾਂਗੇ।
ਜਿਵੇਂ ਹੀ ਆਪਣੀ ਹਿੱਪ ਆ ਸਾਢੇ ਅਠਾਈ ਇੰਚ, ਤੇ ਪਹਿਲਾਂ ਆਪਾਂ ਸਾਢੇ ਅਠਾਈ ਤੇ ਨਿਸ਼ਾਨੀ ਲਾਵਾਂਗੇ, ਫਿਰ ਆਪਾਂ ਤਿੰਨ ਇੰਚ ਹੋਰ ਲਾਵਾਂਗੇ, ਬੱਤੀ ਹੋ ਗਏ ਜੀ। ਤੇ ਹੁਣ ਆਪਾਂ ਇਹਨੂੰ ਨਿਸ਼ਾਨ ਸਿੱਧਾ ਕਰਕੇ, ਇਹ ਭਾਰੀ ਨਾਪ ਆ ਜੀ, ਇਸ ਕਰਕੇ ਇਹਦੇ ਗੋਡੇ ਛੇ ਇੰਚ ਦੇ ਰਹਿ ਜਾਣਗੇ, ਬਾਰਾਂ ਇੰਚ ਹੈ ਇਹ। ਤੇ ਆਪਾਂ ਚਾਹੇ ਤਾਂ ਉਹਦੇ ਵਿੱਚੋਂ ਲੈ ਲਾਂਗੇ ਦੂਏ ਕੱਪੜੇ ਵਿੱਚੋਂ, ਕਿਉਂਕਿ ਇਹਦੀ ਸਲਵਾਰ ਬਿਲਕੁਲ ਛੋਟੀ ਹੈ ਜੀ। ਨਹੀਂ ਆਪਾਂ ਇਹਦੇ ਵਿੱਚੋਂ ਵੀ ਪਾ ਸਕਦੇ ਹਾਂ। ਆਪਾਂ ਐਨ ਇੱਕ ਸਾਰ ਕਰ ਲਾਂਗੇ ਜੀ ਇਸਨੂੰ, ਤੇ ਇੱਥੋਂ ਉਤਾਰ ਲਾਂਗੇ ਆਪਾਂ। ਆਹ ਉਤਰ ਗਿਆ ਜੀ ਆਪਣੀ ਕਮੀਜ਼ ਦਾ ਕੱਪੜਾ। ਲਓ ਜੀ, ਦੋਨੋਂ ਪੱਲੇ ਇੱਕ ਸਾਰ ਹੋ ਗਏ ਜੀ। ਤੇ ਜੇ ਮਾੜੀ ਮੋਟੀ ਕਾਣ ਹੁੰਦੀ ਹੈ ਜੀ, ਪਹਿਲਾਂ ਦੇਖ ਲਿਆ ਕਰੋ, ਤਾਂ ਕੱਪੜਾ ਥੋੜ੍ਹਾ ਵੱਧ ਰੱਖ ਲਿਆ ਕਰੋ ਜੀ। ਜੇ ਕਾਣ ਨਹੀਂ ਹੁੰਦੀ ਤਾਂ ਆਪਾਂ ਪੂਰਾ ਵੀ ਰੱਖ ਸਕਦੇ ਹਾਂ ਜੀ। ਤੇ ਹੁਣ ਆਪਾਂ ਇਸ ਲੋਟ ਕਰ ਲਾਂਗੇ ਇਹਨੂੰ, ਤੇ ਇਹਨੂੰ ਐਂ ਕਰਕੇ ਸੈੱਟ ਕਰ ਲਾਂਗੇ ਜੀ। ਆਹੀ ਮੈਂ ਖੋਲ ਕੇ ਲਹਿਦੇ ਲਹਿਦੇ ਪੱਲੇ ਕਰ ਲੈਣੇ ਜੀ। ਇਹ ਦੇਖੋ, ਤੇ ਇੱਧਰ ਮੇਰਾ ਬੰਦ ਪਾਸਾ ਤੇ ਇੱਧਰ ਖੁੱਲ੍ਹਾ ਪਾਸਾ, ਤੇ ਇੱਧਰ ਇੱਕ ਸਾਰ ਮਿਲਾ ਲੈਣਾ ਆਪਾਂ ਨੇ, ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਕਾਟਾਂ ਜੀ ਇਹਦੀਆਂ। ਆਪਾਂ ਨੂੰ ਖੋਲ ਕੇ ਤਾਂ ਵਿਛਾਣ ਲਹਿਦੇ ਲਹਿਦੇ ਕਰਨੇ ਪਏ ਆ ਜੀ, ਕਿਉਂਕਿ ਫੁੱਲ ਆਪਾਂ ਨੇ ਇੱਕ ਪਾਸੇ ਨੂੰ ਕਰਨੇ ਤੇ ਜੀ। ਜੇ ਫੁੱਲਾਂ ਦਾ ਨਾ ਚੱਕਰ ਹੁੰਦਾ ਫਿਰ ਆਪਾਂ ਉਵੇਂ ਹੀ ਕੱਟ ਲੈਣਾ ਦਾ ਜੀ। ਹੁਣ ਆਪਾਂ ਕਾਟ ਪਾਵਾਂਗੇ ਜੀ ਤੀਰੇ ਦੀ।
ਤੇ ਆਪਾਂ ਨੇ ਉੱਪਰ ਸਿੱਧੀ ਨਿਸ਼ਾਨੀ ਲਾ ਲਈ ਤੇ ਆਪਾਂ ਸਾਢੇ ਸੱਤ ਤੇ ਸਾਢੇ ਸੱਤ ਤੀਰਾ ਰੱਖਾਂਗੇ ਜੀ। ਸਾਢੇ ਸੱਤ ਜੀ, ਨੀਚੇ ਨੂੰ ਵੀ ਆਪਾਂ ਸਾਢੇ ਸੱਤ ਰੱਖਾਂਗੇ ਤੇ ਇੱਥੇ ਵੀ ਆਪਾਂ ਸਾਢੇ ਸੱਤ ਰੱਖਾਂਗੇ ਜੀ। ਤੇ ਆਪਾਂ ਬਾਕਸ ਬਣਾ ਲਾਂਗੇ ਜੀ ਇਸਦਾ। ਤੇ ਹੁਣ ਆਪਾਂ ਲਾਵਾਂਗੇ ਛਾਤੀ ਦੀ ਨਿਸ਼ਾਨੀ। ਪੱਚੀ ਇੰਚ ਆ ਜੀ ਤੇ ਸਾਢੇ ਬਾਰਾਂ ਬਣਦਾ ਪੱਚੀ ਦਾ। ਫਿਰ ਆਪਾਂ ਨੇ ਤੇਰਾਂ ਇੰਚ ਦੇ ਲਾਣੀ ਹੈ ਜੀ, ਕਿਉਂਕਿ ਪਲੇਟ ਪੈ ਜਾਂਦੀ ਆ। ਤੇ ਦੋ ਇੰਚ ਆਪਾਂ ਜ਼ਿਆਦਾ ਰੱਖਾਂਗੇ ਜੀ। ਤੇ ਇੱਥੋਂ ਆਪਾਂ ਨੇ ਜਿਹੜੀ ਇਹ ਨਿਸ਼ਾਨੀ ਉਰੇ ਤੋਂ ਲੈ ਕੇ ਇੰਚੀ ਟੇਪ ਐ ਮੋੜ ਲੈਣਾ ਜੀ। ਤੇ ਆਪਾਂ ਨੇ ਇੱਥੇ ਕੁ ਮਿਲਾ ਦੇਣਾ ਫੁੱਟਾ, ਠੀਕ ਹੈ ਜੀ। ਤਿੰਨ ਇੰਚ ਦਾ ਆਪਾਂ ਗਲਾ ਰੱਖਾਂਗੇ ਜੀ, ਤਿੰਨ ਇੰਚ ਚੌੜਾਈ ਤੇ ਅੱਧਾ ਇੰਚ ਆਪਾਂ ਕਾਟ ਪਾ ਦਾਂਗੇ ਜੀ। ਤੇ ਹੁਣ ਇਹਨੂੰ ਇਸ ਲੋਟ ਆਪਾਂ ਨੇ ਗਲਾਈ ਦੇ ਦੇਣੀ ਹੈ ਜੀ, ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਪਾਵਾਂਗੇ ਜੀ, ਇਹ ਡੇਢ ਇੰਚ ਦੇ ਪਾਵਾਂਗੇ ਜੀ। ਇੱਥੇ ਤਿੰਨ ਆ ਰਿਹਾ, ਇਹਦਾ ਅੱਧ ਪਾਵਾਂਗੇ ਜੀ ਆਪਾਂ, ਠੀਕ ਹੈ ਜੀ। ਉੱਪਰੋਂ ਲਵਾਂਗੇ ਜੀ ਆਪਾਂ ਪੰਦਰਾਂ ਇੰਚ ਕਮਰ ਦੀ ਨਿਸ਼ਾਨੀ। ਤੇ ਕਮਰ ਹੈਗੀ ਆ ਆਪਣੀ ਜੀ ਸਾਢੇ ਪੰਦਰਾਂ, ਸੌਰੀ ਜੀ ਸਾਢੇ ਪੱਚੀ ਹੈ ਜੀ। ਇਹ ਆ ਗਿਆ ਸਾਢੇ ਪੱਚੀ ਤੇ ਆਪਾਂ ਨੇ ਇੱਕ ਇੰਚ ਇਹ ਸਵਾ ਬਾਰਾਂ ਤੇ ਸਵਾ ਪੌਣੇ ਤੇਰਾਂ ਤੇ ਸਾਢੇ ਪੱਚੀ ਆ ਗਿਆ ਜੀ। ਤੇ ਆਪਾਂ ਨੇ ਇੱਕ ਇੰਚ ਫਾਲਤੂ ਲੈਣਾ ਜੀ, ਆਪਾਂ ਨੇ ਪੌਣੇ ਚੌਦਾਂ ਲੈਣਾ ਪਲੇਟਾਂ ਖਾਤਰ। ਇਹ ਜਿੰਨਾ ਆਪਣਾ ਰਹਿ ਗਿਆ ਜੀ ਓਨਾ ਠੀਕ ਆ। ਤੇ ਆਪਾਂ ਇਹਨੂੰ ਮਿਲਾ ਦਾਂਗੇ ਜੀ। ਹੇਠਾਂ ਤੇ ਨਿਸ਼ਾਨੀ ਆਪਾਂ ਫਿਰ ਲਗਾਉਂਦੇ, ਪਹਿਲਾਂ ਇਹਦੀ ਕਾਟ ਪਾ ਦਿੰਦੇ ਆ ਜੀ ਆਪਾਂ। ਹੁਣ ਆਪਾਂ ਮੂਹਰਲੇ ਪੱਲੇ ਦੀ ਪਾ ਦਾਂਗੇ ਜੀ ਕਾਟ। ਇਹ ਨੀਚੇ ਦੋ ਛੱਡ ਦੇਣੇ ਨੇ ਜੀ ਤੇ ਉੱਪਰ ਦੋ ਚੱਕ ਲੈਣੇ ਨੇ ਜੀ। ਹੁਣ ਇਹਨੂੰ ਇਕੱਠਾ ਕਰ ਲਾਂਗੇ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਨੀਚੇ। ਹੁਣ ਆਪਾਂ ਨੇ ਤਿੰਨ ਇੰਚ ਨੀਚੇ ਤੋਂ ਛੱਡ ਕੇ ਜਿੰਨੇ ਆਪਣੇ ਚਾਕ ਨੇ ਓਨੀ ਨਿਸ਼ਾਨੀ ਲਾ ਲੈਣੀ ਆ। ਘੇਰਾ ਫੋਲਡ ਤੇ ਛੱਡ ਕੇ ਜੀ ਸਾਢੇ ਅਠਾਰਾਂ ਚਾਕ ਨੇ, ਸਾਢੇ ਅਠਾਰਾਂ ਦੀ ਨਿਸ਼ਾਨੀ ਲਾ ਲੈਣੀ ਹੈ। ਤੇ ਇੱਥੇ ਹੁਣ ਆਪਾਂ ਨੇ ਹਿੱਪ ਦੀ ਨਿਸ਼ਾਨੀ ਲਾਣੀ ਹੈ ਜੀ। ਹਿੱਪ ਹੈਗੀ ਜੀ ਆਪਣੀ ਸਾਢੇ ਅਠਾਈ ਇੰਚ ਤੇ ਸਵਾ ਚੌਦਾਂ ਤੇ ਲਾ ਲਾਂਗੇ ਆਪਾਂ ਨਿਸ਼ਾਨੀ ਜੀ। ਤੇ ਘੇਰਾ ਹੈਗਾ ਆਪਣਾ ਜੀ ਸਾਢੇ ਛੱਬੀ ਤੇ ਸਵਾ ਤੇਰਾਂ ਆ ਗਿਆ ਜੀ। ਡੇਢ ਇੰਚ ਆਪਾਂ ਅੱਗੇ ਡੇਢ ਪੌਣੇ ਦੋ ਇੱਧਰ ਰੱਖ ਲਾਂਗੇ ਜੀ ਚਾਕ ਫੋਲਡ ਕਰਨ ਦਾ ਜੀ। ਇਸ ਲੋਟ ਨਿਸ਼ਾਨੀ ਲਾ ਲੈਣੀ ਹੈ ਜੀ ਆਪਾਂ ਨੇ। ਤੇ ਇਹਨੂੰ ਵੀ ਕਟਿੰਗ ਕਰ ਦਾਂਗੇ ਆਪਾਂ ਫਾਲਤੂ ਕੱਪੜਾ ਜਿਹੜਾ। ਤੇ ਇੱਥੇ ਟੋਕ ਲਾ ਲਾਂਗੇ ਜੀ ਆਪਾਂ। ਹੁਣ ਤੁਹਾਨੂੰ ਮੈਂ ਪਲੇਟਾਂ ਦੀ ਨਿਸ਼ਾਨੀ ਲਾਣੀ ਦੱਸਾਂਗੀ ਜੀ। ਇਹ ਭਾਰੀ ਨਾਪ ਆ, ਭਾਰੀ ਨਾਪ ਦੀ ਇਹਦੀ ਪਲੇਟਾਂ ਦੀ ਨਿਸ਼ਾਨੀ ਤੇਰਾਂ ਇੰਚ ਤੇ ਲਾਣੀ ਹੈ ਜੀ।
ਇਸ ਲੋਟ ਆਪਾਂ ਨੇ ਜੀ ਸਾਢੇ ਚਾਰ ਤੇ ਲਾਉਣੀ ਹੈ, ਨੀਚੇ ਨੂੰ ਛੇ ਇੰਚ ਤੇ ਲਾਉਣੀ ਹੈ। ਤੇ ਇੱਥੇ ਮਿਲਾ ਦੇਣਾ ਆਪਾਂ ਨੇ ਇਹ ਤਿੰਨ ਇੰਚ ਦੇ। ਤੇ ਇੱਥੇ ਆਪਾਂ ਨੇ ਜਿਹੜੀ ਇਹ ਕਮਰ ਦੀ ਨਿਸ਼ਾਨੀ ਲਾਈ ਹੈ ਜੀ, ਇਹਦੇ ਨੀਚੇ ਰੱਖਣਾ ਆਪਾਂ ਨੇ ਇੰਚੀ ਟੇਪ। ਇੱਥੋਂ ਛੱਡ ਕੇ ਜੀ ਢਾਈ ਇੰਚ ਤੇ ਆਪਾਂ ਨੇ ਨਿਸ਼ਾਨੀ ਲਾ ਦੇਣੀ ਹੈ। ਇਹ ਵੀ ਢਾਈ ਤੇ ਕਰ ਸਕਦੇ ਹਾਂ ਜੀ ਆਪਾਂ, ਤਿੰਨ ਤੇ ਵੀ ਚੱਲ ਜੂਗੀ ਤੇ ਢਾਈ ਤੇ ਵੀ, ਇਹਦਾ ਕੋਈ ਉਹ ਨਹੀਂ ਹੈਗਾ ਜੀ। ਇੱਧਰ ਨੂੰ ਢਾਈ ਲਾਤੀ। ਹੁਣ ਆਪਾਂ ਨੇ ਇਹੀ ਨਿਸ਼ਾਨੀਆਂ ਦੂਜੇ ਪਾਸੇ ਕੱਢ ਲੈਣੀਆਂ ਨੇ। ਪੈਨ ਨੂੰ ਹਲਕਾ ਜਿਹਾ ਵਿੱਚ ਲੰਘਾ ਦਿਓ ਤੇ ਦੂਜੇ ਪਾਸੇ ਨਿਸ਼ਾਨ ਪੈ ਜਾਂਦਾ ਹੈ। ਇਹ ਲੱਗ ਗਈਆਂ ਜੀ ਆਪਣੀਆਂ ਨਿਸ਼ਾਨੀਆਂ। ਤੇ ਐਵੇਂ ਹੀ ਆਪਾਂ ਨੇ ਬੈਕ ਦੀ ਲਾ ਦੇਣੀ ਹੈ ਜੀ। ਜਿਹੜੀ ਬੈਕ ਦੀ ਲਾਣੀ ਹੈ ਜੀ ਆਪਾਂ ਨੇ, ਇਹ ਆਪਾਂ ਨੇ ਕਿਉਂਕਿ ਇਹਨਾਂ ਦਾ ਹੇਠਾਂ ਨਾਪ ਵੱਡਾ ਤੇ ਢਿੱਡ ਮਤਲਬ ਕਿ ਟੰਮੀ ਬਹੁਤੀ ਵੱਡੀ ਹੈ ਜੀ, ਇਸ ਕਰਕੇ ਇਹਨਾਂ ਦਾ ਨਾਪ ਹੇਠਾਂ ਦਾ ਜ਼ਿਆਦਾ ਹੈ ਤੇ ਉਰੇ ਦਾ ਘੱਟ ਆ ਜੀ। ਇਸ ਕਰਕੇ ਪਲੇਟ ਮੂਹਰੇ ਘੱਟ ਪੈਣੀ ਆ ਤੇ ਪਿੱਛੇ ਪਲੇਟ ਆਪਾਂ ਜੀ ਸੱਤ ਇੰਚ ਦੀ ਪਾਵਾਂਗੇ ਜੀ, ਮੂਹਰੇ ਛੇ ਇੰਚ ਦੀ ਹੈ, ਇੱਕ ਇੰਚ ਜ਼ਿਆਦਾ ਪਾਵਾਂਗੇ ਜੀ। ਹੇਠਾਂ ਨੂੰ ਵਧਾਉਣੀ ਆ, ਉੱਪਰ ਨੂੰ ਨਹੀਂ ਵਧਾਉਣੀ ਹੈਗੀ ਪਲੇਟ। ਇਹ ਹੋ ਗਈ ਆਪਣੀ ਕਮੀਜ਼ ਦੀ ਕਟਿੰਗ। ਹੁਣ ਆਪਾਂ ਕਰਦੇ ਹਾਂ ਜੀ ਬਾਜੂ ਦੀ ਕਟਿੰਗ। ਇਹ ਜਿਹੜਾ ਆਪਣੇ ਕੋਲੇ ਕੱਪੜਾ ਆਪਾਂ ਨੇ ਇਹ ਦੇਖ ਲੈਣਾ ਜੀ ਵੀ ਇਹ ਕਿੰਨਾ ਮੋਢਾ ਚਾਹੀਦਾ ਆਪਾਂ ਨੂੰ, ਤੇ ਮੈਨੂੰ ਜੀ ਸਾਢੇ ਦਸ ਚਾਹੀਦਾ, ਤੇ ਇਹ ਸਾਢੇ ਦਸ ਇੱਥੇ ਪੂਰਾ ਆ ਰਿਹਾ, ਇਹਦੇ ਵਿੱਚ ਥੋੜ੍ਹਾ ਜਿਹਾ ਜੋੜ ਪਊਗਾ। ਤੇ ਮੈਂ ਕੱਪੜਾ ਕੱਪੜਾ ਲਾ ਲੈਂਦੀ ਹਾਂ ਜੀ, ਲੰਬਾਈ ਦਾ ਜੋੜ ਪਾ ਕੇ ਫਿਰ ਕਾਟ ਪਾਉਂਗੀ ਮੈਂ ਇਹਦੀ ਉੱਪਰਲੀ। ਇਹਦੀ ਬਾਂਹ ਦੀ ਲੰਬਾਈ ਹੈ ਜੀ ਸਤਾਰਾਂ, ਸਾਢੇ ਸਤਾਰਾਂ, ਤੇ ਦੋ ਇੰਚ ਆਪਾਂ ਨੇ ਐਕਸਟਰਾ ਲੈਣਾ ਜੀ, ਉੱਨੀ ਇੰਚ। ਬਾਂਹ ਉਤਾਰ ਲਾਂਗੇ ਆਪਾਂ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਕੁ ਜੋੜ ਪਊਗਾ ਜੀ। ਇੱਥੇ ਜੋੜ ਪਾ ਕੇ ਤੇ ਫਿਰ ਆਪਾਂ ਨੇ ਸਾਢੇ ਤਿੰਨ ਇੰਚ ਹੇਠਾਂ ਨੂੰ ਡਾਊਨ ਕਰ ਲੈਣਾ ਜੀ। ਤੇ ਜਿਹੜਾ ਮੋਢਾ ਮੇਰਾ ਉਹ ਸਾਢੇ ਦਸ ਆ, ਤੇ ਮੈਂ ਇੱਥੋਂ ਦਸ ਲਾ ਲੈਣਾ ਜੀ, ਦਸ ਦਸ ਤੇ ਨਿਸ਼ਾਨੀ ਲਾ ਕੇ ਤੇ ਅੱਗੇ ਦੋ ਇੰਚ ਫਾਲਤੂ ਰੱਖ ਲੈਣਾ ਜੀ, ਫਿਰ ਕਾਟ ਪਾ ਦੇਣੀ ਹੈ ਜੀ। ਤੇ ਹੇਠਾਂ ਐਵੇਂ ਹੀ ਮੂਰੀ ਦਾ ਰੱਖਣਾ ਜੀ ਜਿੰਨਾ ਹੈਗਾ, ਤੇ ਡੇਢ ਇੰਚ ਦੋ ਇੰਚ ਐਕਸਟਰਾ ਰੱਖ ਕੇ ਤੇ ਇੱਥੇ ਕਾਟ ਪਾ ਦੇਣੀ ਆ। ਤੇ ਇਹ ਆਪਣੀ ਬਾਜੂ ਹੋ ਗਈ। ਤੇ ਹੁਣ ਆਪਾਂ ਸਲਵਾਰ ਦੇਖਦੇ ਹਾਂ ਜੀ। ਬੈਲਟ ਛੱਡ ਕੇ ਜੀ ਸਾਢੇ ਚਾਰ ਇੰਚ ਦੀ ਬੈਲਟ ਆ, ਤੇ ਬੈਲਟ ਛੱਡ ਕੇ ਅਠਾਈ ਇੰਚ ਆਪਣੀ ਲੰਬਾਈ ਹੈ ਜੀ ਗੋਡਿਆਂ ਦੀ, ਪੱਲਿਆਂ ਦੀ ਅਠਾਈ ਇੰਚ ਆ, ਤੇ ਮੈਂ ਤੀਹ ਇੰਚ ਲੈ ਲੈਣੀ ਹੈ ਜੀ, ਇੱਕ ਇੰਚ ਫਾਲਤੂ ਲਵਾਂਗੀ ਮੈਂ, ਤਾਂ ਕਿ ਮੈਂ ਮੂਹਰੇ ਇੱਕ ਇੰਚ ਦੀ ਕਾਟ ਪਾਉਂਗੀ ਪੱਲਿਆਂ ਦੇ ਵਿੱਚ, ਗੋਡਿਆਂ ਦੇ ਵਿੱਚ, ਤਾਂ ਸਲਵਾਰ ਮੂਹਰੇ ਨਹੀਂ ਆਪਣੀ ਡਿੱਗਦੀ ਤੇ ਪਿੱਛੋਂ ਉੱਚੀ ਨਹੀਂ ਉੱਠਦੀ ਹੈਗੀ। ਇਸ ਕਰਕੇ ਤੀਹ ਇੰਚ ਲੈ ਲੈਣੀ ਹੈ ਜੀ ਮੈਨੇ। ਦੋ ਤਿੰਨ ਇੰਚ ਮੈਂ ਹੋਰ ਐਕਸਟਰਾ ਲੈ ਲੂੰਗੀ, ਕਿਉਂਕਿ ਕਾਣ ਵਗੈਰਾ ਨਿਕਲ ਜਾਂਦੀ ਆ। ਹੁਣ ਇਹਨੂੰ ਮੈਂ ਸੈੱਟ ਕਰ ਲਾਂਗੀ, ਤੁਹਾਨੂੰ ਮੈਂ ਸੈੱਟ ਕਰਕੇ ਦਿਖਾਉਂਦੀ ਹਾਂ।
ਇਹ ਕੱਪੜਾ ਸੈੱਟ ਕਰ ਲਿਆ ਜੀ ਮੈਨੇ, ਇਹ ਡਬਲ ਫੋਲਡ ਕਰ ਲਿਆ ਜੀ ਦੇਖੋ। ਤੇ ਇਹ ਮੈਨੇ ਜਿਹੜੇ ਕੁੰਦੇ ਨੇ ਉਹ ਮੈਂ ਕਮੀਜ਼ ਚੋਂ ਨਿਕਲੇ ਨੇ, ਉਹ ਨਹੀਂ ਪਾਉਂਦੀ ਹੈਗੀ, ਕਿਉਂਕਿ ਉਹ ਕੁੰਦੇ ਘੱਟ ਲੱਗਦੇ ਨੇ ਜੀ ਚੌੜਾਈ 'ਚ ਮੈਨੂੰ। ਉਹ ਸਾਢੇ ਕੁ ਪੰਜ ਤੇ ਪੌਣੇ ਕੁ ਛੇ ਨੇ ਜੀ। ਤੇ ਇਹ ਕੱਪੜਾ ਮੈਨੇ ਅਠੱਤੀ ਇੰਚ ਲੈ ਲਿਆ ਜੀ। ਤੇ ਗੋਡੇ ਆਪਾਂ ਇਹਦੇ ਵਿੱਚੋਂ ਹੀ ਕੱਢਾਂਗੇ, ਜਿਵੇਂ ਆਪਾਂ ਸਾਦੀ ਸਲਵਾਰ ਬਣਾਉਂਦੇ ਆ ਜੀ, ਇੱਕ ਦੋ ਕਲੀਆਂ ਵਾਲੀ, ਐਵੇਂ ਬਣ ਜੂਗੀ ਜੀ ਇਹ ਵੀ। ਆਪਣੀ ਮਰਜ਼ੀ ਆਪਾਂ ਇਹਦੇ ਵਿੱਚ ਸਿਉਣ ਲਗਾ ਸਕਦੇ ਹਾਂ, ਆਪਣੀ ਮਰਜ਼ੀ ਨਹੀਂ ਲਗਾ ਸਕਦੇ, ਉਹ ਆਪਣੇ ਜਿਵੇਂ ਵੀ ਇੱਛਾ ਹੋਵੇ, ਹੈ ਨਾ। ਤੇ ਜੇ ਆਪਾਂ ਸਿਉਣ ਨਹੀਂ ਲਗਾਉਂਦੇ ਤਾਂ ਦੋ ਕਲੀਆਂ ਵਾਲੀ ਸਲਵਾਰ ਬਣ ਜੂਗੀ। ਜੇ ਆਪਾਂ ਉਰੇ ਸਿਉਣ ਲਾਵਾਂਗੇ ਤਾਂ ਇਹ ਉਵੇਂ ਹੀ ਸਲਵਾਰ, ਜਿਵੇਂ ਆਪਾਂ ਹਰੇਕ ਸਲਵਾਰ ਬਣਾਉਂਦੇ ਹਾਂ, ਉਵੇਂ ਹੀ ਬਣ ਜੂਗੀ। ਤੇ ਇਹ ਮੈਂ ਸੱਤ ਇੰਚ ਦੇ ਪੱਲੇ ਲੈ ਲਏ ਨੇ ਜੀ, ਸੱਤ ਇੰਚ ਦੇ। ਤੇ ਇਹ ਜਿਵੇਂ ਤੀਹ ਇੰਚ ਤੁਹਾਨੂੰ ਮੈਂ ਦੱਸ ਕੇ ਹਟੀ ਹਾਂ ਵੀ ਅਠਾਈ ਇੰਚ ਤਿਆਰ ਆ ਜੀ ਇਹਦੀ, ਬੈਲਟ ਛੱਡ ਕੇ ਪੱਲਿਆਂ ਦੀ ਲੰਬਾਈ ਸਲਵਾਰ ਦੀ। ਤੇ ਮੈਂ ਇੱਕ ਇਹ ਇੱਕ ਇੰਚ ਆਪਾਂ ਨੇ ਐਕਸਟਰਾ ਲੈਣਾ ਹੁੰਦਾ ਤਾਂ ਉਨੱਤੀ ਬਣਦਾ, ਤੇ ਮੈਂ ਇੱਕ ਇੰਚ ਹੋਰ ਐਕਸਟਰਾ ਲੈ ਰਹੀ ਹਾਂ ਤਾਂ ਕਿ ਮੈਂ ਉਰੇ ਕਾਟ ਪਾਵਾਂਗੀ ਜੀ ਇਹਦੇ ਵਿੱਚ। ਤੇ ਮੈਂ ਤੀਹ ਇੰਚ ਦੇ ਇੱਥੇ ਨਿਸ਼ਾਨੀ ਲਾ ਲਈ ਜੀ ਦੇਖੋ। ਇਹ ਮੇਰੇ ਪੱਲੇ ਮੋੜੇ ਹੋਏ ਨੇ ਜੀ। ਤੇ ਇੱਥੇ ਹੁਣ ਇਹ ਸੱਤ ਇੰਚ ਦੇ ਨੇ, ਮੈਂ ਤੇ ਢਾਈ ਇੰਚ ਹੋਰ ਲਵਾਂਗੀ, ਜਿੰਨੀ ਵੀ ਆਪਣੀ ਮੂਹਰੀ ਰੱਖਣੀ ਹੁੰਦੀ ਹੈ ਆਪਾਂ ਨੂੰ ਜੀ, ਠੀਕ ਹੈ ਜੀ। ਤੇ ਆਪਾਂ ਉਨੇ ਲੈ ਸਕਦੇ ਹਾਂ, ਇਹ ਕੋਈ ਦਿੱਕਤ ਵਾਲੀ ਬਾਤ ਨਹੀਂ ਜੀ, ਢਾਈ ਲਵੋ, ਦੋ, ਜਿੰਨਾ ਵੀ ਆਪਾਂ ਨੂੰ ਠੀਕ। ਤੇ ਐਵੇਂ ਹੀ ਹੁਣ ਆਪਾਂ ਨੇ ਇਹ ਦੂਜੇ ਪਾਸੇ ਤੋਂ ਹੀ, ਜਿਵੇਂ ਇਹ ਕੈਮਰੇ ਵਿੱਚ ਨਹੀਂ ਆ ਰਿਹਾ, ਜਿਵੇਂ ਇੱਧਰਲਾ ਸਿਰਾ ਤੇ ਉੱਧਰੋਂ ਨਿਸ਼ਾਨੀ ਲਾਈ ਆਪਾਂ ਨੇ ਇਹ ਸਲਵਾਰ ਦੀ ਲੰਬਾਈ ਦੀ ਦੀ ਤੇ ਇੱਧਰਲੀ ਹੇਠਾਂ ਤੋਂ ਨਿਸ਼ਾਨੀ ਲਾਵਾਂਗੇ ਆਪਾਂ ਉੱਪਰ ਨੂੰ, ਜਿਵੇਂ ਆਪਾਂ ਹਰ ਇੱਕ ਸਲਵਾਰ ਕੱਟਦੇ ਹਾਂ ਜੀ, ਐਵੇਂ ਹੀ ਇੱਧਰੋਂ ਤੀਹ ਇੰਚ ਤੇ ਨਿਸ਼ਾਨੀ ਲਾ ਲੈਣੀ ਹੈ ਜੀ। ਇੱਧਰ ਵੀ ਮੈਂ ਢਾਈ ਇੰਚ ਤੇ ਨਿਸ਼ਾਨੀ ਲਾ ਕੇ ਤੇ ਉੱਥੇ ਮਿਲਾ ਦੂੰਗੀ ਜੀ, ਜਿਵੇਂ ਆਪਾਂ ਹਰ ਇੱਕ ਸਲਵਾਰ ਦੇ ਕੁੰਦੇ ਕਟਿੰਗ ਕਰਦੇ ਆ ਜੀ। ਹੁਣ ਮੈਂ ਇਹਨੂੰ ਮਿਲਾ ਕੇ ਨਿਸ਼ਾਨੀ ਲਾ ਲੈਣੀ ਆ। ਇਹ ਨਿਸ਼ਾਨੀ ਲਾ ਲਈ ਜੀ ਮੈਨੇ। ਤੇ ਆਪਾਂ ਨੇ ਜਿਹੜੀ ਕਟਿੰਗ ਕਰਨੀ ਆ ਉਹ ਇੱਥੋਂ ਨਹੀਂ ਕਰਨੀ ਜੀ, ਇਹ ਆਪਾਂ ਨੇ ਕਟਿੰਗ ਨਹੀਂ ਕਰਨੀ ਇੱਥੋਂ, ਬਸ ਇੱਥੋਂ ਆਹ ਜਿਹੜਾ ਆਪਾਂ ਨੇ ਮੂਹਰੀ ਦਾ ਨਿਸ਼ਾਨ ਲਾਇਆ, ਇੰਨੀ ਕੁ ਕਟਿੰਗ ਕਰਨੀ ਹੈ ਜੀ, ਤੇ ਇੰਨੀ ਕੁ ਜੀ।
ਆ ਦੇਖੋ ਜੀ, ਜਿਹੜੇ ਇਹ ਕੁੰਦੇ ਨਿਕਲੇ ਨੇ, ਇਹ ਆਪਾਂ ਇਹਦੇ ਉੱਪਰ ਧਰ ਲਾਂਗੇ, ਇਹਦੇ ਉੱਪਰ ਸੈੱਟ ਕਰ ਲਾਂਗੇ ਜੀ। ਇਹਨੂੰ ਆਪਾਂ ਦੋ ਕਲੀਆਂ ਵਾਲੀ ਜਾਂ ਦੋ ਕੁੰਦਿਆਂ ਵਾਲੀ ਸਲਵਾਰ ਕਹਿ ਦਿੰਦੇ ਆ ਜੀ, ਇਹਨੂੰ ਸਾਦੀ ਸਲਵਾਰ ਵੀ ਕਹਿ ਦਿੰਦੇ ਆ। ਇਹਨੂੰ ਆਪਾਂ ਐਵੇਂ ਹੀ ਸੈੱਟ ਕਰਕੇ ਤੇ ਇਹ ਜਿੰਨੀ ਆਪਣੀ ਕੁੰਦਿਆਂ ਦੀ ਇਹਨਾਂ ਦੀ ਆਪਾਂ ਨੇ ਤੀਹ ਇੰਚ ਰੱਖੀ ਹੈ ਜੀ ਦੇਖੋ, ਤੇ ਇੱਥੇ ਨਿਸ਼ਾਨੀ ਲਾ ਕੇ ਇਹਦੀ ਕਟਿੰਗ ਕਰ ਦਾਂਗੇ ਆਪਾਂ ਜੀ। ਤੇ ਇੱਧਰੋਂ ਸੈੱਟ ਕਰ ਲਾਂਗੇ ਤੇ ਉੱਪਰੋਂ ਆਪਾਂ ਖੋਲ ਦਾਂਗੇ ਇਹਨੂੰ। ਹਾਂਜੀ, ਆਪਣੀ ਸਲਵਾਰ ਦੀ ਕਟਿੰਗ ਹੋ ਗਈ ਹੈ ਜੀ। ਤੇ ਆਪਾਂ ਇੱਥੇ ਪਾਵਾਂਗੇ ਇੱਕ ਇੰਚ ਦੀ ਕਾਟ, ਤੇ ਆਪਣੀ ਸਲਵਾਰ ਜਿਹੜਾ ਆਪਾਂ ਨੇ ਇੱਕ ਇੰਚ ਨੀਵੀਂ ਰੱਖੀ ਹੈ ਜੀ, ਉਹ ਪੂਰੀ ਹੋ ਜੂਗੀ ਤੇ ਲੰਬਾਈ ਆਪਣੀ ਓਨੀ ਓ ਰਹੇਗੀ ਜੀ। ਤੇ ਪਰ ਆਪਣੀ ਸਲਵਾਰ ਦੀ ਮੂਹਰੀ ਮੂਹਰੇ ਨਹੀਂ ਡਿੱਗੇਗੀ ਆਪਣੀ ਇਹ। ਇੱਥੇ ਆਪਾਂ ਕਾਟ ਪਾ ਦਾਂਗੇ ਜੀ ਇੰਨੀ, ਤੇ ਇੱਥੇ ਟੋਕ ਲਾ ਲਾਂਗੇ ਜੀ। ਤੇ ਇੱਕ ਮੇਨ ਬਾਤ ਜਿਹੜੀ ਹੈ ਜੀ ਇਹ, ਤੇ ਇੱਥੇ ਆਪਾਂ ਨੇ, ਕਿਉਂਕਿ ਆਪਾਂ ਨੇ ਇੱਥੇ ਕਾਟ ਨਹੀਂ ਕੱਟਿਆ ਹੋਇਆ ਨਹੀਂ, ਇਹ ਇੱਕੋ ਕੁੰਦਾ ਆਪਣਾ ਹੈ ਨਾ, ਦੋ ਆਪਾਂ ਨੇ ਇੱਕ ਪੱਲਾ ਮੋੜਿਆ ਹੋਇਆ, ਕੱਟਿਆ ਹੋਇਆ ਨਹੀਂ, ਇੱਥੇ ਵੀ ਆਪਾਂ ਨਿਸ਼ਾਨੀ ਲਾ ਲਾਂਗੇ। ਤੇ ਆਪਾਂ ਨੇ ਜੇ ਸਿਊਣ ਲਗਾਣੀ ਆ ਹਨਾ, ਤੇ ਆਪਾਂ ਕੱਲੀ ਸਿਊਣ ਐਵੇਂ ਹੀ ਸਿਲਾਈ ਲਾ ਲਾਂਗੇ ਤੇ ਇਹਨੂੰ ਕੱਟਣੇ ਦੀ ਲੋੜ ਨਹੀਂ ਹੈਗੀ ਜੀ। ਜੇ ਨਹੀਂ ਲਾਣੀ ਤਾਂ ਵੀ ਕੋਈ ਚੱਕਰ ਨਹੀਂ, ਤੇ ਐਵੇਂ ਹੀ ਇੱਥੇ ਲਾ ਲਾਂਗੇ ਆਪਾਂ, ਆਪਣੀ ਸੀਧ ਬਣ ਜੂਗੀ। ਆਪਾਂ ਐਵੇਂ ਹੀ ਮੋੜ ਕੇ ਇੱਕ ਇੱਕ ਪੱਲੇ ਨੂੰ ਤੇ ਐਂ ਆਪਾਂ ਸਿਲਾਈ ਲਾ ਦਾਂਗੇ, ਜਿਵੇਂ ਆਪਣੀ ਉਰੇ ਲੱਗੇਗੀ ਕੁੰਦੇ ਨੂੰ ਜੋੜ ਕੇ ਐਵੇਂ ਹੀ ਆਪਾਂ ਉਰੇ ਲਾ ਦਾਂਗੇ। ਤੇ ਜਿਹੜਾ ਇਹ ਮੇਰਾ ਇੰਨਾ ਇੰਨਾ ਕੁ ਕੱਪੜਾ ਵੱਧ ਰਿਹਾ ਜੀ, ਤੇ ਮੈਂ ਉਰੇ ਸਿਲਾਈ ਲਾਵਾਂਗੀ ਜੀ। ਇਹ ਜਿਹੜਾ ਆਪਣਾ ਗੋਡਾ ਹੈ ਨਾ ਕੁੰਦੇ ਨਾਲ ਜੋੜਨਾ ਹੁੰਦਾ, ਤੇ ਉਰੇ ਆਪਾਂ ਮੈਂ ਸਿਲਾਈ ਲਾਵਾਂਗੀ, ਤੇ ਸਿਲਾਈ ਲਾਉਣ ਨਾਲ ਇਹ ਐਂ ਆਪੇ ਹੀ ਪਿੱਛੇ ਹਟ ਜੂਗਾ ਜੀ। ਤੇ ਜੇ ਆਪਾਂ ਨੇ ਸਿਲਾਈ ਨਹੀਂ ਲਾਣੀ ਫਿਰ ਆਪਾਂ ਇਹਨੂੰ ਕਟਿੰਗ ਕਰ ਦਾਂਗੇ ਜੀ, ਜਿਹੜਾ ਇਹ ਫਾਲਤੂ ਕੱਪੜਾ, ਕਿਉਂਕਿ ਜਦ ਆਪਾਂ ਨੇ ਸੈੱਟ ਕਰਕੇ ਧਰਿਆ ਇਹ ਆਪਦੇ ਆਪ ਵੱਧ ਗਿਆ ਜੀ, ਤੇ ਆਪਣੀ ਸਿਲਾਈ 'ਚ ਆ ਕੇ ਇਹ ਆਪੇ ਸੈੱਟ ਹੋ ਜੂਗਾ, ਤੇ ਆਪਾਂ ਨੇ ਕੱਟਣਾ ਨਹੀਂ ਹੈਗਾ ਇਹ। ਜੇ ਆਪਾਂ ਨੇ ਸਿਲਾਈ ਨਹੀਂ ਲਾਣੀ ਤਾਂ ਫਿਰ ਆਪਾਂ ਇਹਨੂੰ ਕੱਟ ਸਕਦੇ ਹਾਂ ਜੀ। ਤੇ ਇਹ ਮੇਰੀ ਸਲਵਾਰ ਦੀ ਵੀ ਕਟਿੰਗ ਹੋ ਗਈ। ਹੁਣ ਆਪਾਂ ਬੈਲਟ ਦੀ ਕਟਿੰਗ ਕਰਦੇ ਹਾਂ ਜੀ। ਇਹ ਜਿਹੜੇ ਕਮੀਜ਼ ਨਾਲੋਂ ਕੱਪੜਾ ਉਤਰਿਆ ਜੀ, ਇਹ ਉਹ ਕੱਪੜਾ ਆਪਾਂ ਇਹਨੂੰ ਇਸ ਲੋਟ ਫੋਲਡ ਕਰ ਲਾਂਗੇ ਜੀ।
ਬੈਲਟ ਆ ਜੀ ਸਾਢੇ ਸਾਢੇ ਸਤਾਈ ਤੇ ਮੈਂ ਸਾਢੇ ਅਠਾਈ 'ਤੇ ਰੱਖਣੀ ਹੈ ਜੀ। ਤੇ ਸਾਢੇ ਚਾਰ ਇੰਚ ਤਿਆਰ ਰੱਖਣੀ ਹੈ ਜੀ ਸਲਵਾਰ ਮੈਨੇ। ਇਹ ਪੰਜ ਤੇ ਮੈਨੇ ਨਿਸ਼ਾਨੀ ਲਾ ਲਈ ਜੀ ਉਰੇ, ਤੇ ਦੋ ਇੰਚ ਆਪਾਂ ਉੱਪਰ ਰੱਖ ਲਾਂਗੇ। ਇਹ ਆਪਣੀ ਸੱਤ ਇੰਚ ਲੰਬਾਈ ਰਹਿ ਜੇਗੀ ਜੀ। ਇਹ ਹੋ ਗਈ ਜੀ ਆਪਣੀ ਬੈਲਟ ਕਟਿੰਗ ਤੇ ਇਹ ਆਪਣਾ ਮੋਰੀਆਂ ਦਾ ਕੱਪੜਾ ਹੋ ਗਿਆ ਜੀ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੈ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।